ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ On Point ਤੇ ਹਰਜਿੰਦਰ ਸਿੱਧੂ ਨਾਲ ਤੇ ਇਸ ਵਕਤ ਅਸੀਂ ਖੜੇ ਹਾਂ jalandhar ਦੇ C T Group of Colleges ਵਿਖੇ, ਜਿੱਥੇ ਕਿ ਪੰਦਰਵੀਂ Half Marathon ਅੱਜ ਇੱਥੇ ਆਯੋਜਿਤ ਕੀਤੀ ਗਈ ਹੈ, ਸ਼ੁਰੂ ਕੀਤੀ ਗਈ ਆ, ਜਿਹਦਾ ਮਕਸਦ ਨੌਜਵਾਨਾਂ ਨੂੰ, ਲੋਕਾਂ ਨੂੰ ਸਿਹਤ ਪ੍ਰਤੀ ਅਵੇਅਰ ਕਰਨਾ, ਸਿਹਤ ਪ੍ਰਤੀ ਜਾਗਰੂਕ ਕਰਨਾ ਤੇ ਨਾਲ ਦੀ ਨਾਲ ਅੱਗੇ ਕਿਉਂਕਿ ਇਲੈਕਸ਼ਨ ਆ ਰਹੇ ਆ ਤਾਂ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਨਾ ਕਿ ਵੋਟ ਦਾ ਮਤਦਾਨ ਜ਼ਰੂਰ ਕਰੋ, ਆਪਣੀ ਵੋਟ ਜ਼ਰੂਰ ਕਰੋ। ਕਿਸ ਨੂੰ ਕਰਨੀ ਆ ਇਹ ਤੁਸੀਂ ਆਪਣੇ ਹਿਸਾਬ ਨਾਲ ਕਰਨੀ ਆ, ਆਪਣੀ ਅਕਲਮੰਦੀ ਨਾਲ ਕਰਨੀ ਆ, ਸਹੀ ਲੋਕਾਂ ਨੂੰ ਵੋਟ ਦਿਓ। ਤਾਂ ਦੋ ਮਕਸਦਾਂ ਦੇ ਨਾਲ C T Group of Colleges ਵੱਲੋਂ ਅੱਜ Half Marathon ਦੀ ਸ਼ੁਰੂਆਤ ਕੀਤੀ ਗਈ ਆ ਤੇ ਜਿਹਦੇ ਵਿੱਚ ਦੁਨੀਆ ਭਰ ਦੀਆਂ ਵੱਡੀਆਂ ਹਸਤੀਆਂ ਨੇ ਸ਼ਿਰਕਤ ਕੀਤੀ ਆ। ਵਰਲਡ ਦੇ ਜਿਹੜੇ ਹੈਗੇ ਨੇ ਬੜੇ ਫੇਮਸ ਸਿੱਖ ਦੌੜਾਕ ਬਾਬਾ ਫ਼ੌਜਾ ਸਿੰਘ ਇੱਥੇ ਆਏ ਨੇ, ਸੁੱਖੀ ਬਾਠ ਜੀ ਆਏ ਨੇ, ਸਾਹਿਤਕ ਔਰ ਸੱਭਿਆਚਾਰ ਨਾਲ ਜੁੜੀ ਹੋਈ ਹਸਤੀ ਨੇ, ਯੁਵਰਾਜ ਹੰਸ ਆਏ ਨੇ, ਪੰਜਾਬੀ ਸਿੰਗਰ ਅਦਾਕਾਰ ਜਸ ਜੋਰਾ ਰੰਧਾਵਾ ਆਏ ਨੇ ਤੇ ਹੋਰ ਵੀ ਬੜੀਆਂ ਹਸਤੀਆਂ ਆਈਆਂ ਨੇ ਜਿਨ੍ਹਾਂ ਨੇ ਇੱਥੇ ਸ਼ਿਰਕਤ ਕੀਤੀ ਆ। ਤੁਸੀਂ ਦੇਖੋਗੇ ਇੱਥੇ ਅਸੀਂ ਖੜੇ ਆ ਮੇਨ ਗੇਟ ਤੇ ਤੇ ਮੇਰੇ ਸਾਥੀ ਨੂੰ ਕਹਾਂਗਾ ਮੇਰੇ ਨਾਲ ਨਾਲ ਚੱਲਣ। ਇੱਧਰ ਜਿਹੜੀ ਹੈਗੀ ਆ Half Marathon ਦੀ ਜਿਹੜੀ ਹੈਗੀ ਆ ਸ਼ੁਰੂਆਤ ਹੋ ਚੁੱਕੀ ਆ। ਅੱਗੇ ਤੁਸੀਂ ਦੇਖ ਰਹੇ ਹੋ ਲੋਕ ਵੱਡੀ ਗਿਣਤੀ ਦੇ ਵਿੱਚ ਆਏ ਆ। ਦੇਖ ਰਹੇ ਆ ਕਿ ਬਾਬਾ ਫ਼ੌਜਾ ਸਿੰਘ ਜਿਹੜੇ ਕਿ ਮਸ਼ਾਲ ਜਗਾ ਰਹੇ ਨੇ। ਤੁਸੀਂ ਦੇਖ ਰਹੇ ਹੋ ਵਰਲਡ ਦੀਆਂ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਮਸ਼ਾਲ ਜਗਾ ਕੇ ਇਸ ਅੱਜ ਦੀ ਮੈਰਾਥਨ ਦੀ ਸ਼ੁਰੂਆਤ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸੁੱਖੀ ਬਾਠ ਜੀ, ਸਰਦਾਰ ਚਰਨਜੀਤ ਸਿੰਘ ਚੰਨੀ ਤੇ ਬਾਬਾ ਫ਼ੌਜਾ ਸਿੰਘ ਜੀ ਨੇ ਝੰਡਾ ਲਹਿਰਾ ਕੇ ਜਿਹੜਾ ਹੈਗਾ ਨੌਜਵਾਨਾਂ ਨੂੰ ਮੈਰਾਥਨ ਲਈ ਇਸ਼ਾਰਾ ਦਿੱਤਾ ਤੇ ਉਸ ਤੋਂ ਬਾਅਦ ਹੀ ਇਹ ਨੌਜਵਾਨ ਦੌੜਨੇ ਸ਼ੁਰੂ ਹੋ ਗਏ। ਪੰਦਰਵੀਂ Half Marathon C T Group of Colleges ਵੱਲੋਂ ਤੁਸੀਂ ਵੇਖ ਰਹੇ ਹੋ ਤਸਵੀਰਾਂ jalandhar ਤੋਂ, ਜਿੱਥੇ ਯੁਵਰਾਜ ਹੰਸ, ਜੋਰਾ ਰੰਧਾਵਾ, ਬਾਬਾ ਫ਼ੌਜਾ ਸਿੰਘ, ਸੁੱਖੀ ਬਾਠ ਤੇ ਹੋਰ ਵੀ ਸ਼ਹਿਰ ਦੀਆਂ, ਪੰਜਾਬ ਦੀਆਂ, ਦੁਨੀਆ ਦੀਆਂ ਨਾਮੀ ਹਸਤੀਆਂ ਨੇ ਸ਼ਿਰਕਤ ਕੀਤੀ ਹੈ।
ਦੋਸਤੋ, ਬੜੇ ਸੋਹਣੇ ਸ਼ਬਦ ਲਿਖੇ ਨੇ ਕਿਸੇ ਸ਼ਾਇਰ ਨੇ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਬਾਕੀ ਜਿਨ੍ਹਾਂ ਨੇ ਸਿਹਤਾਂ ਸੰਭਾਲ ਕੇ ਰੱਖੀਆਂ ਨੇ, ਉਹ ਅੱਜ ਵੀ ਬੇਸ਼ੱਕ ਇੱਕ ਸਦੀ ਦਾ ਅਰਸਾ ਪਾਰ ਕਰ ਗਏ ਨੇ, ਪਰ ਅੱਜ ਵੀ ਜਵਾਨਾਂ ਨੂੰ ਪਿੱਛੇ ਛੱਡਦੇ ਨੇ। ਬੜੇ ਮਾਣ ਨਾਲ, ਬੜੇ ਫਖਰ ਨਾਲ ਅਸੀਂ ਉਹਨਾਂ ਦਾ ਨਾਮ ਲੈਂਦੇ ਹਾਂ, ਬਾਪੂ ਫ਼ੌਜਾ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦੇਸ਼ 'ਚ ਹੀ ਨਹੀਂ, ਵਿਦੇਸ਼ਾਂ ਦੀ ਧਰਤੀ ਤੇ ਵੀ ਉਹ ਰਿਕਾਰਡ ਕਾਇਮ ਕੀਤੇ ਨੇ ਜਿਹੜੇ ਅੱਜ ਤੱਕ ਕੋਈ ਤੋੜ ਨਹੀਂ ਸਕਿਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਹਾਂਜੀ।
ਅੱਜ ਅਸੀਂ ਵੇਖ ਰਹੇ ਸੀਗੇ ਕਿ ਤੁਸੀਂ ਉਹਨਾਂ ਨੌਜਵਾਨਾਂ ਲਈ ਰੋਲ ਮਾਡਲ ਬਣੇ ਹੋਏ ਹੋ ਜਿਹੜੇ ਮੈਰਾਥਨ ਦੇ ਵਿੱਚ ਦੌੜ ਰਹੇ ਸੀ, ਤੇ ਇੱਥੋਂ ਤੱਕ ਦਾ ਸਫ਼ਰ ਬਹੁਤ ਸ਼ਾਨਾਮੱਤੀ ਰਿਹਾ। ਅੱਜ ਕਿਵੇਂ ਮਹਿਸੂਸ ਕਰਦੇ ਹੋ ਜਦੋਂ ਇੱਕ ਸਿੱਖ ਦਾ ਨਾਮ ਆਉਂਦਾ ਗਾ ਵੀ ਰਿਕਾਰਡ ਹਾਲੇ ਤੱਕ ਕਾਇਮ ਨੇ?
ਹਰ ਇੱਕ ਜਿਹੜਾ ਬੰਦਾ ਆਪਣਾ ਹੀ ਖਾਣਾ ਸਵਾਦ ਲੱਗਦਾ, ਆਪਣਾ ਬੱਚਾ ਚੰਗਾ ਲੱਗਦਾ, ਆਪਣੀ ਖੇਲ ਚੰਗੀ ਲੱਗਦੀ ਆ।
ਹੂੰ
ਇਹ ਕੰਮ ਮੈਂ ਲਾਂਭਲਿਆਂ ਮੁਲਕਾਂ ਦੇ ਵਿੱਚ ਪੰਦਰਾਂ ਵੀਹ ਸਾਲ ਕੀਤਾ, ਲਾਂਭਲਿਆਂ ਸੱਚਿਆਂ ਮੁਲਕਾਂ 'ਚ।
ਜੀ ਹੂੰ ਜੀ।
ਆਹ ਮੁਲਕ ਤਾਂ ਇੱਦਾਂ ਦਾ ਆ ਵਧੀਆ, ਪਾਕਿਸਤਾਨ ਆਦਮੀ ਉੜਿਆ ਹੀ ਚੱਲ ਜਾਂਦਾ।
ਜੀ। ਅੱਛਾ ਜੀ।
ਥਾਂ ਥਾਂ ਚੜ੍ਹਾਈਆਂ ਉਤਰਾਈਆਂ ਉੱਥੇ,
ਜੀ।
ਉਤਰਨਾ ਬਿਲਕੁਲ ਮੁਸ਼ਕਲ।
ਜੀ।
ਜਿੱਥੇ ਮੈਂ ਦੌੜਿਆ ਤੈਨੂੰ ਦੱਸਦਾ।
ਹੂੰ ਹੂੰ
ਬਸ ਮੈਂ ਮੇਰਾ ਮੁੜ ਤੋਂ ਸਟੋਰੀ ਤਾਂ ਹੋਰ ਹੀ ਆ, ਮੈਂ ਕਿੱਦਾਂ ਗਿਆ,
ਜੀ।
ਦੁਖੀ ਹੋਇਆ।
ਜੀ।
ਸਿਆਣਿਆਂ ਨੇ ਕਿਹਾ ਆ,
ਜੀ।
ਨਿੱਕੀ ਨਾਰ ਦਾ ਮਰੇ ਨਾ ਕੌਤ, ਬੁੱਢਿਆਂ ਮਾਪਿਆਂ ਦੇ ਮਰਨ ਨਾ ਪੁੱਤ।
ਜੀ।
ਮੈਨੂੰ ਫਿਰ ਨਿਆਣੇ ਲੈ ਗਏ, ਜਿਹੜਾ ਮੁੰਡਾ ਇੱਥੇ ਸੀ ਜਾਂਦਾ ਰਿਹਾ, ਐਕਸੀਡੈਂਟ ਹੋ ਗਿਆ।
ਜੀ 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 ਜੀ।
ਉੱਥੇ ਜਾ ਕੇ ਮੈਂ ਬਚਣਾ ਸੀ।
ਹੂੰ
ਇੱਕ ਵੱਡੀ ਗੱਲ ਆ, ਚੰਗਿਆਂ ਬੰਦਿਆਂ ਨਾਲ ਰਲ ਕੇ ਚੰਗਾ ਬਣ ਜਾਂਦਾ, ਮੰਦਿਆਂ ਨਾਲ ਰਲ ਕੇ ਮੰਦਾ।
ਜੀ ਜੀ।
ਮੈਂ ਆ ਗਿਆ ਬਲੈਤ ਦੇ ਇੱਕ ਹਰਮਿੰਦਰ ਕੋਚ ਵਾ ਮੇਰਾ, ਉਹਦੇ ਹੱਥ।
ਜੀ। ਜੀ।
ਉਹਨੇ ਮੈਨੂੰ ਚੰਗੇ ਰਾਹੇ ਪਾ ਦਿੱਤਾ। ਮੈਂ ਤੜਕੇ ਉੱਠ ਕੇ ਪਾਰਕਾਂ ਖੁੱਲ੍ਹਦੀਆਂ ਛੇ ਵਜੇ, ਫਿਰ ਗੋਰੀਆਂ ਕੁੱਤੇ ਲੈ ਕੇ ਆ ਜਾਂਦੀ ਹਾਂ।
ਜੀ। ਇੱਕ ਅਸੀਂ ਗੱਲ ਬੜੀ ਸ਼ਾਰਟ 'ਚ ਪੁੱਛਣੀ ਚਾਹਾਂਗੇ ਕਿ ਮਹਾਰਾਜ ਦੀ ਕਿਰਪਾ ਨਾਲ ਇੱਕ ਸੌ ਦਸ ਸਾਲ ਦੀ ਉਮਰ ਤੁਸੀਂ ਬਿਤਾ ਲਈ ਆ, ਤੇ ਅੱਜ ਵੀ ਮਹਾਰਾਜ ਦੀ ਕਿਰਪਾ ਕਿ ਤੁਸੀਂ ਬੜੇ ਤੰਦਰੁਸਤ ਹੋ, ਚੜ੍ਹਦੀ ਕਲਾ ਚੋਂ, ਤੇ ਸਾਡੇ ਵਰਗੇ ਨੌਜਵਾਨ ਤਾਂ ਇੱਕ ਸੌ ਦਸ ਸਾਲ ਚਾਰ ਜਣੇ ਰਲ ਕੇ ਭੋਗਣਗੇ।
ਨਹੀਂ ਨਹੀਂ, ਇਹ ਵੀ ਇਹ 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 ਵੀ ਤੈਨੂੰ ਦੱਸਾਂ ਗੱਲ,
ਤੇ ਕੀ ਰਾਜ ਆ ਤੁਹਾਡੀ ਇੰਨੀ ਤੰਦਰੁਸਤੀ ਦਾ? ਜੀ।
ਇਹ ਵੀ ਮੈਂ ਸੌਖਾ ਨਹੀਂ, ਇਹ ਵੀ ਉਮਰ ਓਨਾ ਚਿਰ ਹੀ ਆ ਜਿੰਨਾ ਚਿਰ ਆਪਣਾ ਆਪ ਆਦਮੀ ਚੱਕੀ ਜਾਂਦਾ।
ਜੀ।
ਜਿਹੜੇ ਕਿਸੇ ਦੇ ਗੋਚਰੇ ਬੰਦਾ ਹੋ ਜਾਏ, ਫਿਰ ਉਮਰ ਨਹੀਂ ਕੁਛ ਵੀ, ਫਿਰ ਦੁਖੀ ਹੋਣ ਵਾ।
ਜੀ। ਜੀ। ਹੂੰ
ਇਹ ਗੱਲ ਹੈ।
ਜੀ।
ਹੁਣ ਤੁਹਾਨੂੰ ਪਤਾ ਆ, ਕੁੜੀ ਲਈ ਫਿਰਦੀ ਆ ਇੱਥੇ, ਤੁਸੀਂ ਲਈ ਫਿਰਦੇ ਆ।
ਜੀ।
ਮਰਨੇ ਤਾਂ ਨਹੀਂ ਚਿੱਤ ਕਰਦਾ ਇੰਨਾ ਚਿਰ ਜੀ ਕੇ ਵੀ, ਪਰ ਮੈਂ ਆਪਣੀ ਜਿਹੜੀ ਸਿਹਤ ਹੈ ਨਾ, ਘਰ ਵਾਲੀ ਮੇਰੀ ਮਰੀ ਨੂੰ ਬਹੁਤ ਚਿਰ ਹੋ ਗਿਆ।
ਜੀ। ਜੀ। ਜੀ।
ਤੇ ਮੈਂ ਲਾਂਭਲਿਆਂ ਮੁਲਕਾਂ 'ਚ ਵੀ ਗਿਆ, ਵਲਾਇਤ, ਕੈਨੇਡਾ, ਅਮਰੀਕਾ ਸਾਰੇ।
ਬਸ।
ਤੇ ਮੈਂ ਰੱਬ ਨੇ ਮੈਨੂੰ ਚੰਗਾ ਹੀ ਆਦਮੀ ਕੋਲ ਟਕਰਾਇਆ।
ਜੀ। ਜੀ।
ਮੰਦੇ ਉਹਨਾਂ ਮੁਲਕਾਂ 'ਚ ਬਹੁਤ ਮੰਦੇ ਕੰਮ ਆ, ਅਮੀਰਾਂ ਮੁਲਕਾਂ 'ਚ।
ਜੀ। ਬਿਲਕੁਲ ਜੀ। ਬਾਕੀ ਅ, ਤੁਹਾਡੇ ਨਾਲ ਤੁਸੀਂ ਮੇਰੇ ਖਿਆਲ 'ਚ ਜਾਣਾ ਆ, ਲੜਕੀ ਸਾਨੂੰ ਬੱਚੀ ਇਸ਼ਾਰੇ ਕਰੀ ਜਾਂਦੀ ਹੈ ਬਾਰ-ਬਾਰ ਜਿਹੜੀ ਤੁਹਾਡੇ ਨਾਲ ਆ ਤੁਹਾਡੀ। ਹਾਂ
ਲੜਕਾ ਵੀ ਆ, ਇਹ ਪੋਤਰੀ ਆ ਵੀ, ਇਹ ਪੋਤਾ ਵੀ ਆ, ਹੋਰ ਵੀ ਆ।
ਜੀ। ਜੀ ਜੀ। ਹੁਣ ਬ- ਬੱਚੀ ਨੇ ਮੈਨੂੰ ਪਹਿਲਾਂ ਹੀ ਕਿਹਾ ਸੀ ਕਿ ਦੋ ਕੁ ਮਿੰਟ, ਮੈਂ ਹਾਲੇ ਗੱਲ ਸ਼ੁਰੂ ਹੀ ਕੀਤੀ ਸੀ, ਨਾਲ ਦੀ ਨਾਲ ਇਸ਼ਾਰੇ ਕਰਨੇ ਸ਼ੁਰੂ ਕਰਤੇ।
ਆਹ ਗੱਲ ਆ।
ਚਲੋ ਬਹੁਤ ਸ਼ੁਕਰੀਆ ਜੀ, ਅਸੀਂ ਅਰਦਾਸ ਕਰਦੇ ਹਾਂ ਚੜ੍ਹਦੀ ਕਲਾ 'ਚ ਰਹੋ, ਬਹੁਤ ਮਿਹਰਬਾਨੀ ਜੀ।
ਤੁਹਾਡਾ thank you.
Group ਨੂੰ, ਮਨਬੀਰ ਭਾਜੀ ਨੂੰ, ਹਰਪ੍ਰੀਤ ਭਾਜੀ ਨੂੰ, ਸਨੀ ਅੰਕਲ ਨੂੰ, ਸੁਖੀ ਬਾਠ ਸਰ, thank you, aunty ਸਾਡੇ, ਔਰ ਤੁਹਾਨੂੰ ਸਭ ਤੋਂ ਪਹਿਲਾਂ thank you, ਸਵੇਰੇ ਸਵੇਰੇ ਉੱਠ ਕੇ ਸਾਡੇ ਲਈ, ਮਤਲਬ ਸਾਡੇ ਲਈ ਤਾਂ ਨਹੀਂ ਬਟ ਸਟਿਲ ਉੱਠ ਕੇ। ਮੈਂ ਬੜੀ ਮੁਸ਼ਕਲ ਨਾਲ ਉੱਠਿਆ ਭਰਾਵਾ। ਮੈਂ ਭਾਜੀ ਨੂੰ ਇਹੀ ਕਿਹਾ, ਮੈਂ ਕਿਹਾ ਭਾਜੀ ਸਾਲ 'ਚ ਇੱਕ ਦਿਨ ਹੁੰਦਾ ਜਦੋਂ ਮੈਨੂੰ ਪੰਜ ਵਜੇ ਉੱਠਣਾ ਪੈਂਦਾ ਸਵੇਰੇ, ਜਦੋਂ ਤੁਹਾਡਾ ਫੋਨ ਆਉਂਦਾ। ਸੋ ਨਹੀਂ ਤਾਂ ਉੱਦਾਂ ਬਹੁਤ ਨਲਾਇਕ ਹਾਂ ਅਸੀਂ, ਤੁਹਾਨੂੰ ਪਤਾ, you know ਬੱਚੇ ਆਹ ਸੇਮ ਹੇਅਰ ਕਹਿੰਦਾ। ਅਹ ਜਿਵੇਂ ਮੈਂ ਕਹਿ ਰਿਹਾ ਸੀ ਭਾਜੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਵਧੀਆ ਉਪਰਾਲਾ ਕਰਦੇ ਹੋ ਤੁਸੀਂ ਹਰ ਸਾਲ। ਅਹ ਮੇਰੀ ਤਾਂ ਫੈਮਿਲੀ ਹੈ ਜੀ, ਹਮੇਸ਼ਾ ਦੀ ਤਰ੍ਹਾਂ ਅਹ ਆ ਜਾਈਦਾ। ਹਾਂਜੀ, ਕੀ ਕਰਦਾ? ਗਾਣਾ ਕੀ ਕਹਿੰਦਾ? ਗਾਣਾ, ਹਾਂ ਗਾਣਾ। ਉਹ ਭਰਾਵਾ ਸਵੇਰੇ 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 ਇਹਨੇ ਉੱਤੋਂ ਉਹਨਾਂ ਜ਼ੋਰੇ ਨੇ ਮੈਨੂੰ ਵਿਕਸ ਖਵਾਤੀ, ਕਹਿੰਦਾ ਲੈ ਵਿਕਸ ਖਾ ਲੈ। ਇੱਕ ਵਾਰੀ ਜ਼ੋਰੇ ਵੀਰੇ ਲਈ ਜ਼ੋਰਦਾਰ ਤਾੜੀਆਂ। ਆਰਟਿਸਟ ਬਹੁਤ ਹੁੰਦੇ ਨੇ, ਪਰ ਆਰਟਿਸਟਾਂ ਚੋਂ, ਸਿੰਗਰਾਂ ਚੋਂ ਲਾਈਫ 'ਚ ਘੈਂਟ ਇਨਸਾਨ ਔਰ ਘੈਂਟ ਭਰਾ ਬਹੁਤ ਘੱਟ ਨੇ। ਉਹ ਹੀ is one of them. ਇੱਕ ਵਾਰੀ ਜ਼ੋਰੇ ਵੀਰੇ ਲਈ, ਘੈਂਟ ਇਨਸਾਨ ਲਈ ਜ਼ੋਰਦਾਰ ਤਾੜੀਆਂ ਪਲੀਜ਼। ਮੈਂ ਥੋੜਾ ਬਹੁਤਾ ਸਰ, ਨੱਚਣ ਤੋਂ ਪਹਿਲਾਂ ਸਭਨਾਂ ਨੂੰ ਇੱਕ ਇੱਕ ਸੋਨੇ ਦਾ ਕੋਕਾ ਦੇਾਂਗੇ, ਇੱਕ ਸੋਨੇ ਦਾ, ਇੱਕ ਸੌ ਇੱਕੀ ਰੁਮਾਲ, ਉਹਨੂੰ ਦਿਲ ਵੀ ਦੇਾਂਗੇ, ਉਹਨੂੰ ਦਿਲ ਵੀ ਦੇਾਂਗੇ।
ਉਹ ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ। Thank you so much ਜੀ ਵਨਸ ਅਗੇਨ। ਇਹ ਤਾਂ ਮੇਰਾ ਆਪਣਾ ਸ਼ਹਿਰ ਆ, ਇੱਥੇ ਆ ਕੇ ਉੱਦਾਂ ਹੀ ਚਾਅ ਚੜ੍ਹ ਜਾਂਦਾ। ਮਨਵੀਰ ਭਾਜੀ, ਮੈਂ ਕੋਸ਼ਿਸ਼ ਕਰੂੰਗਾ।
ਸਰ ਨੇ ਕਿਹਾ ਚਾਅ ਚੜ੍ਹ ਜਾਂਦਾ, ਤੁਹਾਨੂੰ ਚਾਅ ਚੜ੍ਹਿਆ ਤੇ ਇਧਰੋਂ ਚਾਂਗੜਾਂ ਆਉਣੀਆਂ ਚਾਹੀਦੀਆਂ। All for you, all for you.
Thank you ma'am, thank you, thank you once again.
Thank you.
Manveer ਭਾਜੀ, ਹਰਪ੍ਰੀਤ ਭਾਜੀ, Sunny uncle thank you, Sukhi sir thank you.
ਆਓ ਹੁਣ ਜ਼ੋਰ ਦੇਖਦੇ ਆ।
ਬਾਪੂ ਜੀ, ਸੌਰੀ, ਬਾਪੂ ਜੀ ਲਈ ਯਾਰ ਜ਼ੋਰਦਾਰ ਤਾੜੀਆਂ। ਇੱਕ ਸੌ ਦਸ ਸਾਲ ਦੇ ਹੋ ਗਏ ਆ ਸਟਿਲ, ਇੱਕ ਸੌ ਦਸ ਸਾਲ ਬਾਪੂ ਹੋਰਾਂ ਨੇ। ਹਾਂਜੀ, ਇਹ ਓਹ ਏਜ is no ਬਾਰ, अभी तो मैं जवान हूँ। ऐ मेरी जौहर जबीं तुझे मालूम नहीं, तो अभी तक है हसीं और मैं जवान, तुझ पे कुर्बान मेरी जान मेरी जान। ਇੱਕ ਵਾਰੀ ਬਾਪੂ ਹੋਰਾਂ ਲਈ ਜ਼ੋਰਦਾਰ ਤਾੜੀਆਂ ਪਲੀਜ਼। ਓਵਰ ਟੂ ਜ਼ੋਰਾ ਵੀਰਾ।
ਜ਼ੋਰਾ ਬਾਈ ਜੀ, ਜ਼ੋਰਦਾਰ ਤਾਲੀਆਂ, ਜ਼ੋਰ ਦੇ ਨਾਲ ਜ਼ੋਰਾ ਰੰਧਾਵਾ ਲਈ ਤਾਲੀਆਂ।
ਸੁੱਖ ਸਾਥ।
ਹੋ ਬੜੇ ਛੋਟੇ ਸੀ ਪਹਾੜਾਂ ਨਾਲ ਤਾਂ ਵੀ ਮੱਥਾ ਲਾਇਆ। ਹੋ ਮਾੜਾ ਵਕਤ ਸੀ ਪਰ ਆਪਾਂ ਚਿੱਤ ਨਾ ਡੁਲਾਇਆ। ਐਨਾ ਅੱਖੀਆਂ ਨੇ ਖਾਬ ਬੜੇ ਵੱਡੇ ਵੇਖ ਲਏ, ਹੋਰ ਐਵੇਂ ਤਾਂ ਨੀ ਨੈਣਾਂ ਨੂੰ ਜਗਾਈਦਾ। ਹੋ ਤੰਗੀਆਂ 'ਚ ਜਿੰਨਾ ਲੰਘਣਾ ਸੀ ਲੰਘਿਆ, ਪਰ ਆਉਣ ਵਾਲਾ ਟਾਈਮ ਤੇਰੇ, ਆਉਣ ਵਾਲਾ ਟਾਈਮ ਤੇਰੇ। ਇੱਕ ਵਾਰੀ ਖਿੱਚ ਕੇ ਤਾੜੀਆਂ ਮਾਰੋ ਆਪਣੇ ਆਪ ਲਈ ਤੇ ਸਟੇਜ ਤੇ ਜਿੰਨੇ ਸਾਰੇ ਰਿਸਪੈਕਟਡ ਸਰ ਖੜੇ ਨੇ ਇਹਨਾਂ ਲਈ। ਪਰਮਾਤਮਾ ਕਰੇ ਮਿਹਨਤ ਕਰੋ, ਤੁਹਾਡਾ ਟਾਈਮ ਹਮੇਸ਼ਾ ਤੁਹਾਡੇ ਨਾਲ ਹੈ ਤੇ ਤੁਹਾਡਾ ਟਾਈਮ ਆਏਗਾ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸੀਟੀ family the and respected sir Yuvraj Hans, ਮੇਰਾ ਛੋਟਾ ਵੀਰ, ਬਹੁਤ ਪਿਆਰਾ ਵੀਰ।
ਮੈਂ ਨਾ ਜ਼ੋਰੇ ਵੀਰੇ ਦੇ, ਅਹ, ਭਾਜੀ, ਅਹ, ਦੋ ਮਿੰਟ ਹੈਗੇ ਆ ਜੀ, ਮ- ਅਹ, ਮਨਵੀਰ ਭਾਜੀ ਦੋ ਮਿੰਟ, ਇੱਕ ਸਟੋਰੀ ਸ਼ੇਅਰ ਕਰਨੀ। ਮੈਂ ਨਾ ਗੁਰੂ ਅਮਰਦਾਸ ਸਕੂਲ ਪੜ੍ਹਦਾ ਹੁੰਦਾ ਸੀਗਾ। ਮੈਂ ਸੀਗਾ ਸੱਤਵੀਂ ਚ, ਵੀਰਾ ਸੀ ਬਾਰ੍ਹਵੀਂ ਚ, ਤੇ ਮੇਰੇ ਵੱਡੇ ਬ੍ਰਦਰ ਨਵਰਾਜ ਭਾਜੀ ਨੂੰ ਵੀਰਾ ਜਾਣਦਾ ਸੀ, ਤੇ ਵੀਰੇ ਦੀ ਪੂਰੀ ਗੱਲਬਾਤ ਸੀ ਉੱਥੇ, ਅਹ, ਗੁਰੂ ਅਮਰਦਾਸ ਸਕੂਲ ਚ, ਮਤਲਬ ਬਦਮਾਸ਼ੀ ਚ ਬੁਲ- ਬੁਲਟ ਹੁੰਦਾ ਸੀ ਉਦੋਂ, ਵਾਲ ਵੀ ਹੁੰਦੇ ਸੀਗੇ, ਮੈਨੂੰ ਯਾਦ ਆ ਕਰਲੀ ਵਾਲ। ਤੇ ਮੇਰਾ ਮੇਰਾ ਪਹਿਲਾ ਦਿਨ ਸਕੂਲ ਦਾ ਭਾਜੀ, ਉੱਪਰੋਂ ਹੁੰਦੇ ਨਾ ਬਦਮਾਸ਼ ਜਿਹੇ ਮੁੰਡੇ ਕਿ ਅੱਛਾ ਦੇਖਦੇ ਰੈਗਿੰਗ ਵਾਲੇ, ਉਹਨਾਂ ਨੇ ਮੈਨੂੰ ਨਾ ਅੱਧੀ ਛੁੱਟੀ ਟਾਈਮ ਘੇਰਿਆ ਹੋਇਆ ਉੱਥੇ। ਇੱਕ ਦੂਰੋਂ ਆਵਾਜ਼ ਆਈ, ਯੁਵਰਾਜ ਯੁਵਰਾਜ, ਕੀ ਹੋਇਆ? ਮੈਂ ਪਿੱਛੇ ਦੇਖਿਆ, ਜ਼ੋਰਾ ਵੀਰਾ ਮੇਰੇ ਨਾਲ ਖੜਾ। ਕਹਿੰਦਾ ਕੀ ਕਹਿੰਦੇ ਇਹ? ਮੈਂ ਕਿਹਾ ਭਾਜੀ ਪਤਾ ਨਹੀਂ ਔਖੇ ਹੋਣ ਡੇ। ਇਹਨੇ ਕਿਹਾ ਓਏ ਭਰਾ ਆ ਮੇਰਾ। ਉਸ ਤੋਂ ਬਾਅਦ ਮੇਰੀ ਵੀ ਓਨੀ ਟੌਰ ਹੋਈ ਉਸੇ ਸਕੂਲ 'ਚ, ਬਾਰ੍ਹਵੀਂ ਤੱਕ ਓਨੀ ਟੌਰ ਰਹੀ। ਸੋ ਮੇਰਾ ਵੱਡਾ ਭਰਾ ਆ, Always thankful to you. ਅਸੀਂ ਚਾਹੇ ਘੱਟ ਮਿਲੀਏ ਜਾਂ ਵੱਧ ਮਿਲੀਏ, ਬਟ ਜਦੋਂ ਵੀ ਮਿਲਦੇ ਵੀਰੇ, ਉਹ ਪਿਆਰ ਹਮੇਸ਼ਾ, ਰਿਸਪੈਕਟ ਤੁਹਾਡੇ ਲਈ ਹਮੇਸ਼ਾ। ਵੀਰੇ ਲਈ ਜ਼ੋਰਦਾਰ ਇੱਕ ਵਾਰੀ ਫਿਰ ਤਾੜੀਆਂ। ਸੌਰੀ, ਮੈਂ ਜ਼ਿਆਦਾ ਟਾਈਮ ਲੈ ਲਿਆ। ਥੁੱਕ ਸਾਫ਼ ਕਰ ਲਾ ਇੱਕ।
Thank you so much.
Thank you, sir, thank you for all the inspiration. मैं निवेदन करूंगी रिस्पेक्टेड सर से, सुखी बाठ जी से, कृपया करके चंद शब्द कहें।
Good morning to everybody. ਮੈਂ ਆਪਣੇ ਵੱਲੋਂ, ਸਾਰੇ ਕੈਨੇਡਾ ਨਿਵਾਸੀਆਂ ਵੱਲੋਂ ਸੀਟੀ ਗਰੁੱਪ ਨੂੰ ਅੱਜ ਦੇ ਇਸ ਪ੍ਰੋਗਰਾਮ ਲਈ ਬਹੁਤ ਬਹੁਤ ਵਧਾਈ ਦਿੰਦਾ ਔਰ ਰਲ ਮਿਲ ਕੇ ਸਾਰੇ ਜ਼ਿੰਦਗੀ ਜਿੰਦਾਬਾਦ ਕਰੀਏ। Thank you very much. God bless everybody.
Thank you so much, respected sir. ਆਓ ਹੁਣ ਅਸੀਂ ਸੀਟੀ ਗਰੁੱਪ ਆਫ ਇੰਸਟੀਟਿਊਸ਼ਨ ਦੇ ਚੀਫ ਪੈਟਰਨ ਦੇ ਕੋਲੋਂ ਕੁਝ ਆਸ਼ੀਰਵਾਦ, ਕੁਝ ਪਿਆਰ ਲੈ ਲਈਏ। Over to you, sir.
ਮੇਰੇ ਜਿਤਨੇ ਵੀ ਸਟੇਜ ਤੇ ਪਤਵੰਤੇ ਸੱਜਣ ਨੇ ਤੇ ਪਿਆਰੇ ਬੱਚੋ, ਇੱਕ ਸ਼ੇਰ ਮੇਰਾ ਛੋਟਾ ਜਿਹਾ ਜਿਹੜਾ ਮੈਂ ਕਿ ਆਲਰੇਡੀ ਕਹਿਣਾ ਕਿ ਉਹ ਸਾਰਿਆਂ ਵਾਸਤੇ ਹੈ। असूलों पे जहां आंच आए, असूलों पे जहां आंच आए, टकराना जरूरी है। अगर इंसान जिंदा है तो जिंदा नजर आना भी जरूरी है।
जिंदाबाद थे, जिंदाबाद हैं और जिंदाबाद रहेंगे।
All the best, all the best. Please ਭੱਜੋ ਹੁਣ, ਭੱਜੋ, ਬਸ ਭੱਜੋ।